ਹੈਲੋ, ਸਤਿ ਸ੍ਰੀ ਅਕਾਲ ਗਾਇਸ। ਆ ਦੇਖੋ ਸਾਡੇ ਪੱਠਿਆਂ ਦਾ ਹਾਲ। ਆ ਸਾਰਾ ਜਿੰਨਾ ਵੀ ਬਾਜਰਾ ਸੀਗਾ ਸਾਰਾ ਮੱਚ ਗਿਆ ਪਾਣੀ 'ਚ ਡੁੱਬ ਕੇ। ਤੇ ਆ ਜਿਹੜਾ ਆਪਣਾ ਸੀਗਾ ਜਵਾਰ, ਇਹ ਇਕੱਲੀ ਰਹਿ ਗਈ ਆ ਬਸ ਵਿੱਚ, ਉਹ ਵੀ ਕਿਤੇ ਕਿਤੇ ਬੂਟਾ ਟਾਵਾਂ ਟਾਵਾਂ। ਤਕਰੀਬਨ ਸਾਡਾ ਸਾਰਾ 2 ਕਨਾਲਾਂ ਪੱਠੇ ਸੀਗੇ, ਉਹ ਮੱਚ ਚੁੱਕੇ ਆ। ਤੇ ਆ ਜਿਵੇਂ ਝੋਨੇ ਦਾ ਮਤਲਬ ਬੂਰ ਪਿਆ ਪਿਆ ਸੀਗਾ ਹਨਾ, ਤੇ ਜਿਹੜੇ ਝੋਨੇ ਨੂੰ ਬੂਰ ਸੀਗਾ ਵੀ ਦਾਣੇ ਬਣਨ ਵਾਲੇ ਸੀਗੇ। ਤੇ ਆਹ ਦੇਖੋ, ਆਹ ਦੇਖੋ, ਤੁਸੀਂ ਦੇਖ ਸਕਦੇ ਆ, ਆਹ ਕਾਲਾ ਹੋ ਚੁੱਕਿਆ, ਕਾਫੀ ਹੱਦ ਤੱਕ ਕਾਲਾ ਹੋ ਚੁੱਕਿਆ ਝੋਨਾ, ਵੀ ਜਿਹੜੇ ਝੋਨੇ ਨੂੰ ਬੂਰ ਸੀਗਾ। ਤੇ ਇੰਨਾ ਜਾਣੀ ਦੀ ਮੀਂਹ ਨੇ, ਪਾਣੀ ਨੇ ਇੰਨਾ ਨੁਕਸਾਨ ਕੀਤਾ। ਤੇ ਆਹ ਉੱਤੇ ਵੇਖ ਲਓ ਵੀ ਬੱਦਲ ਫੇਰ ਬਣਿਆ ਪਿਆ ਏ ਉੱਤੇ। ਆਹ ਸਾਰਾ ਤਾਂ ਸਾਰੇ ਪੱਠੇ ਮੱਚ ਗਏ। ਆ ਝੋਨੇ ਦਾ ਨੁਕਸਾਨ ਵੀ ਹੁਣ ਜਿਹੜਾ ਮੀਂਹ ਆ ਰਿਹਾ ਵੀ ਦੇਖ ਲਓ ਵੀ ਝੋਨੇ ਦਾ ਬੂਰ ਆ, ਬੂਰ ਝੜ ਜਾਂਦਾ ਜਦੋਂ, ਤੇ ਉਹ ਝੋਨਾ ਜਿਹੜਾ ਹੈਗਾ ਵੀ ਬਣਦਾ ਨਹੀਂਗਾ, ਫਿਰ ਕਾਲਾ ਹੀ ਹੋਣਾ। ਆ ਦੇਖੋ, ਆ ਕਾਫੀ ਵਿੱਚ ਐਵੇਂ ਦੇ ਦਾਣੇ ਆ ਜਿਹੜੇ ਕਾਲੇ ਹੋ ਚੁੱਕੇ ਆ। ਵੀ ਇਹ ਝੋਨਾ ਤਾਂ ਗੇਤਾ ਸੀਗਾ 20 ਕੁ ਦਿਨ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਾਡੀ ਮੋਟਰ। ਮੋਟਰ ਅਸੀਂ ਲਈ ਆ ਖੋਲ੍ਹ ਕੇ ਨਾ, ਤਾਂ ਵੀ ਪਾਣੀ ਤਾਂ ਖੂਹੀਆਂ ਚੜ੍ਹ ਗਿਆ। ਤੁਹਾਨੂੰ ਦਿਖਾਉਣੀ ਵੀ ਮੈਂ 15 ਫੁੱਟ ਦੀ ਸਾਡੀ ਖੂਹੀ ਆ, ਠੀਕ ਆ। 15 ਫੁੱਟ ਦੀ ਸਾਡੀ ਖੂਹੀ ਸੀਗੀ ਤੇ ਜੋ ਕਿ ਮੇਰੇ ਹਿਸਾਬ ਨਾਲ 2 ਫੁੱਟ, 2-2.5 ਫੁੱਟ ਕਹਿੰਦੇ ਆ ਵੀ ਰਹਿ ਗਈ ਕਰਦੇ।
20 ਪੌੜੀਆਂ ਸੀ ਨਾ, 20 ਦੇ ਵਿੱਚ ਸਿਰਫ ਇੱਕ ਹੀ ਰਹਿ ਗਈ।
ਫੜ ਫੜ, ਪਰੇ ਦੀ ਹੋ ਕੇ ਲੰਘੀ। ਆ ਅਸੀਂ ਮੋਟਰ ਖੋਲ੍ਹ ਕੇ ਰੱਖਤੀ ਆ ਤੇ ਆ ਸਾਡੀ ਖੂਹੀ ਭਰ ਗਈ ਆ ਜਮਾਂ, ਤੇ ਆ ਖਾਰ ਪਈ ਪਈ ਆ ਸਾਡੇ ਪਾਣੀ ਨਾਲ। ਆ ਖੂਹੀ ਇੰਨੀ ਭਰ ਗਈ ਆ, 15 ਫੁੱਟ ਦੀ ਖੂਹੀ ਸੀਗੀ ਇਹ ਸਾਡੀ। ਤੇ ਇੰਨਾ ਜਾਣੀ ਦੀ ਪਾਣੀ ਨੇ ਨੁਕਸਾਨ ਕਰਤਾ ਸਾਰਾ। ਦੇਖ ਲਓ, ਸਾਰੀ ਭਰ ਗਈ ਆ ਇਹ 15 ਫੁੱਟ ਤੇ ਦੇਖ ਲਓ ਵੀ ਕਿੰਨੇ ਕੁ ਫੁੱਟ ਆ, 4, 3.5 ਫੁੱਟ ਰਹਿ ਗਈ ਆ। ਤੇ ਆ ਪੈ ਗਈ ਸਾਡੇ ਏਡੀ ਖਾਰ ਇੱਥੇ ਨਾਲ, ਬਹੁਤ ਜ਼ਿਆਦੇ। ਹਾਂ, ਖਾਰ ਪੈ ਚੁੱਕੀ ਆ। ਤੇ ਆਹ ਤਾਂ ਹਾਲ ਜਾਣੀ ਦੀ ਕਰਤਾ ਏ। ਆ ਹੁਣ ਵੇਖ ਲਓ ਵੀ ਰੱਬ ਫੇਰ ਆ ਗਿਆ, ਹਵਾ ਕਿੰਨੀ ਚੱਲਦੀ ਪਈ ਆ। ਤੇ ਆ ਕਈ ਤਾਂ ਪਤਾ ਨਹੀਂ ਐਨ ਕੀ ਕੀ ਗੱਲ ਆ, ਝੋਨਾ ਨਾ ਬੀਜ ਖਣੀ ਮਿਲਾਵਟ ਆ ਕੋਈ, ਐਨ ਕੀ ਝੋਨਾ ਜਿਹੜਾ ਵੀ ਮੁੰਜਰਾਂ ਕੋਈ ਕੱਢਿਆ ਆ ਤੇ ਕਿਸੇ ਨੇ ਨਹੀਂ ਕੱਢੀਆਂ, ਵੀ ਝੋਨਾ ਇੱਕ ਸਾਰ ਨਹੀਂ ਨਿਸਰਿਆ ਸਾਰਾ, ਤੇ ਜਿਹੜਾ ਨਿਸਰਿਆ ਉਹ ਰੱਬ ਖਰਾਬ ਕਰੀ ਜਾਂਦਾ ਏ। ਰੱਬ ਨੇ ਜਮਾਂ ਹੀ ਭੋਰਾ ਤਰਸ ਨਹੀਂ ਕਰਦਾ ਜੱਟਾਂ ਤੇ, ਹੈਂ। ਰੱਬ ਨੇ ਐ ਨਹੀਂ ਵੇਖਦਾ ਵੀ ਵਿਚਾਰਿਆਂ ਨੂੰ, ਹੈ, 6 ਮਹੀਨੇ ਇਹੀ ਖਾਣਾ ਹੁੰਦਾ ਤੇ ਇਹ ਵੀ ਨਹੀਂ ਖਾ ਸਕਦਾ। ਤੇ ਲੋਕੀ ਬੜਾ ਕਹਿ ਦਿੰਦੇ ਆ ਨਾ, ਲੋਕੀ ਕਹਿ ਦਿੰਦੇ ਆ ਅਖੇ ਜੱਟਾਂ ਕੋਲੇ ਗੱਡੀਆਂ, ਜੱਟ ਚਿੱਟੇ ਪਾ ਕੇ ਰਹਿੰਦੇ ਆ। ਕਾਹਦੇ ਭਰਾਓ ਚਿੱਟੇ ਪਾ ਕੇ ਰਹਿੰਦੇ ਆ? ਆ ਵੇਖ ਲਓ ਕੀ ਹਾਲ ਆ ਹੁਣ, ਝੋਨੇ ਦੀਆਂ ਮੁੰਜਰਾਂ ਕਾਲੀਆਂ ਹੋਈਆਂ ਪਈਆਂ, ਜਿਹੜੀਆਂ ਸੀਗਾ ਬੂਰ ਆ ਜਿਹੜਾ ਝੜ ਜਾਂਦਾ ਏ। ਆ ਬੂਰ ਦਾ ਨੁਕਸਾਨ ਆ ਸਾਰਾ। ਆ ਹੁਣ ਮੀਂਹ ਫੇਰ ਆ ਗਿਆ, ਬੂਰ ਹੋਇਆ ਪਿਆ ਵੇਖੋ, ਜਿਹੜਾ ਜਿੱਥੇ ਬੂਰ ਝੜਿਆ ਉੱਥੋਂ ਮੁੰਜਰ ਕਾਲੀ ਹੋ ਗਈ ਆ। ਆਹ ਤਾਂ ਹਾਲ ਆ ਵੀਰਿਓ। ਆ ਝੋਨਾ ਤੁਹਾਨੂੰ ਦਿਖਾਉਣੇ ਆ। ਆ ਦੇਖੋ ਕੀ ਹਾਲ ਹੋ ਗਿਆ ਖਾਲਿਆਂ ਖੂਲਿਆਂ ਦਾ। ਇੰਨੀ ਕੁ ਵੱਟ ਰਹਿ ਗਈ, ਇੰਨਾ ਪਾਣੀ ਪੂਣੀ ਆ ਗਿਆ ਸੀ, ਖਾਲੇ ਸਾਰੇ ਖੁਰ ਗਏ। ਆਹ ਹਾਲ ਆ ਸਾਡੇ ਖੇਤ ਦਾ।
ਚਲੋ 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 ਚਲੋ।
ਹੁਣ ਫੇਰ ਦੇਖ ਲਓ ਵੀ ਮੌਸਮ ਤੁਹਾਨੂੰ ਦੇਖ ਹੀ ਰਿਹਾ ਹੋਣਾ, ਮੌਸਮ ਫੇਰ ਦੁਬਾਰਾ ਮੀਂਹ ਵਾਲਾ ਹੀ ਹੋਇਆ ਪਿਆ। ਮੀਂਹ ਕਦੋਂ ਵੀ ਆ ਸਕਦਾ ਏ।
ਚੱਲ ਜੀ ਤੂੰ ਉੱਤਰ ਜਾ।
ਤੇ ਆਪਾਂ ਲੈ ਕੇ ਜਾਣੀਆਂ ਆਹ ਤੋੜ ਕੇ, ਆਹ ਤੋੜੀ ਸਿੰਮੂ।
ਮੈਂ ਆ ਬੜੀਆਂ ਲੱਭਦਾ ਹੁੰਦਾ ਸੀ।
ਆ ਦੇਖੋ, ਆ ਵੀ ਸਾਰਾ ਮੀਂਹ ਦੇ ਨਾਲ ਨਾ ਟਿੱਬਾ ਢਲ ਕੇ ਸਾਰਾ ਇੱਧਰ ਖਾਲੇ 'ਚ ਆ ਗਿਆ ਇਹ ਜਮਾਂ ਹੀ।
ਵੀਰਾ ਬਣਿਆ ਜੀ।
ਗਾਇਸ, ਕਿਹਦੇ ਕਿਹਦੇ ਝੋਨੇ ਦਾ ਇਹ ਹਾਲ ਆ, ਜਰੂਰ ਕਮੈਂਟ ਕਰਕੇ ਦੱਸਿਓ। ਸਾਡਾ ਤਾਂ ਤਕਰੀਬਨ ਆ ਬੂਰ ਸਾਰਿਆਂ ਦਾ ਹੀ ਹੋਇਆ ਪਿਆ ਇਹ। ਸਾਡਾ ਝੋਨਾ ਜਿਹੜਾ ਇੱਕ ਗੇਤਾ ਸੀਗਾ ਤੇ ਉਹਦਾ ਤਾਂ ਬਾਹਲਾ ਹੀ ਮੰਦਾ ਹਾਲ ਹੋ ਗਿਆ ਹੋਣਾ। ਇੱਕ ਉਧਰ ਪਾਣੀ ਪੂਣੀ ਸੇਮ ਨਾਲਾ ਨੇੜੇ ਪਾਣੀ ਬਹੁਤ ਆਉਂਦਾ ਏ। ਤੇ ਹੇ ਪਰਮਾਤਮਾ, ਹੁਣ ਠੰਡ ਵਰਤਾ, ਤੰਦਰੁਸਤੀਆਂ ਰੱਖ ਫਸਲ ਨੂੰ, ਫਸਲ ਦੇ ਨਾਲ ਹੀ ਆ ਹਨਾ। ਆਪਣੇ ਜ਼ਿਮੀਂਦਾਰ ਭਰਾ ਦਾ ਭਾਈ ਫਸਲ ਦੇ ਨਾਲ ਹੀ ਆ, ਹੋਰ ਆਪਾਂ ਨੂੰ ਕਮਾਈ ਵੀ ਕਾਹਦੀ ਆ ਹਨਾ। ਇਸੇ ਦੀ ਕਮਾਈ ਆਉਂਦੀ ਆ 6 ਮਹੀਨਿਆਂ ਤੋਂ। 6 ਮਹੀਨੇ ਆਪਾਂ ਕੰਮ ਕਰਦੇ ਆ, ਮਿਹਨਤ ਕਰਦੇ ਆ ਤੇ ਫੇਰ ਦੂਜੀ ਫਸਲ ਵਾਸਤੇ ਆਪਾਂ ਹਨਾ ਪੈਸਾ ਇਕੱਠਾ ਕਰਦੇ ਆ। ਇਹੀ ਫਸਲ ਆਪਾਂ ਆਪ ਵੀ ਖਾਣੀ ਹੁੰਦੀ ਆ ਤੇ ਦੂਜੀ ਫਸਲ ਵੀ ਪਾਲਣੀ ਹੁੰਦੀ ਆ। ਤੇ ਪਰਮਾਤਮਾ ਦੀ ਪਤਾ ਨਹੀਂ ਕਾਹਦੀ ਕਰੋਪੀ ਹੋਈ ਪਈ ਆ, ਤੇ ਪਰਮਾਤਮਾ ਦੀ ਪਤਾ ਨਹੀਂ ਕਾਹਦੀ ਕਰੋਪੀ ਆ ਵੀ ਜਿਹੜਾ ਮੌਸਮ ਹੁਣ ਐ ਕਰੀ ਜਾਂਦਾ ਏ। ਬਹੁਤ ਜਗ੍ਹਾ ਤੇ ਚਲੋ ਆਪਣਾ ਤਾਂ ਝੋਨਾ ਹਨਾ ਆਪਾਂ ਕਹੀ ਜਾਂਦੇ ਆ, ਕਈਆਂ ਭਰਾਵਾਂ ਦੇ ਵਿਚਾਰਿਆਂ ਦੇ ਪਸ਼ੂ ਵੀ ਡੁੱਬ ਗਏ ਆ, ਬਹੁਤ ਘਰ ਵੀ ਡੁੱਬ ਗਏ ਆ, ਬਹੁਤ ਕਹਿਰ ਆ ਇਹ।
ਸਾਰੇ ਜਣੇ ਅਰਦਾਸ ਬੇਨਤੀ ਕਰੋ ਵੀ ਪਰਮਾਤਮਾ ਸਾਰਿਆਂ ਨੂੰ ਭਾਈ, ਜ਼ਿਮੀਂਦਾਰਾਂ ਨੂੰ, ਸਾਡਿਆਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਫਸਲਾਂ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਔਖਾ ਹੈ ਬਈ ਫਸਲ ਦੇ ਨਾਲ, ਜੱਟ ਤਾਂ ਫਸਲ ਦੇ ਨਾਲ ਹੀ ਅਕਸਰ ਹਨਾ। ਜੇ ਆਪਾਂ ਨੂੰ ਫਸਲ ਨਾ ਮਿਲੀ ਤਾਂ ਆਪਾਂ ਤਾਂ ਊਂ ਹੀ ਔਖੇ ਹੋ ਜਾਂਦੇ ਆ। ਆਪਾਂ ਤਾਂ 6 ਮਹੀਨੇ ਆਪਣਾ ਤਾਂ ਸਰਕਲ ਹੀ ਇਹ ਆ, ਤੇ ਆਪਾਂ ਕਿਹੜਾ ਡੇਲੀ ਦੀ ਇਨਕਮ ਆਉਂਦੀ ਆ ਆਪਾਂ ਨੂੰ, 6 ਮਹੀਨਿਆਂ ਤੋਂ ਆਈ ਦੀ ਆ, ਅੱਧੇ ਕੁ ਖਾਈ ਬੈਠੇ ਹੁੰਨੇ ਆ, ਤੇ ਕੀ ਕਰੀਏ। ਚਲੋ ਜੀ ਗਾਇਸ, ਇਹ ਸੀਗਾ ਸਾਡੇ ਘਰ ਕੋਲੇ ਮੈਂ ਵੀਡੀਓ ਬਣਾਈ, ਇੰਨਾ ਕੁ ਸਾਡਾ ਘਰ ਦਾ ਆਹ ਖੇਤ ਦਾ ਹਾਲ ਆ। ਬਾਹਲਾ ਦੁੱਖ ਤਾਂ ਫਸਲ ਦਾ ਵੀ ਆ ਤੇ ਬਾਹਲਾ ਦੁੱਖ ਤਾਂ ਮੈਨੂੰ ਹੁਣ ਪੱਠਿਆਂ ਦਾ ਲੱਗਿਆ ਪਿਆ ਵੀ ਸਾਡੇ ਪੱਠੇ ਸਾਰੇ ਮੱਚ ਗਏ ਆ ਡੁੱਬ ਕੇ, ਤੇ ਹੁਣ ਕਦੋਂ ਬੀਜੇ, ਵੱਤ ਆਊਗੀ ਤੇ ਬੀਜੇ ਜਾਣਗੇ ਤੇ ਕਦੋਂ ਹੋਣਗੇ। ਬਹੁਤ ਹੀ ਬਹੁਤ ਹੀ ਜ਼ਿਆਦਾ ਟੈਨਸ਼ਨ ਆ। ਚਲੋ ਗਾਇਸ।